ਮੈਂ ਹਰਮੀਤ ਸਿੰਘ ਨੰਦਾ, ਟੁਡੇਜ਼ ਗਲੋਬਲ ਕ੍ਰੌਪ ਪ੍ਰੋਟੈਕਸ਼ਨ ਤੋਂ ਬੋਲ ਰਿਹਾ ਜੀ। ਆਪਾਂ ਇੱਥੇ ਅੱਜ ਝੋਨੇ ਦੀਆਂ ਬਿਮਾਰੀਆਂ ਤੇ ਕੀੜਿਆਂ ਦੇ ਬਾਰੇ ਵਿੱਚ ਡਿਸਕਸ ਕਰਾਂਗੇ। ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ ਹੁਣ ਇਸ ਟਾਈਮ ਤੇ ਆਪਾਂ ਨੂੰ ਜ਼ਿਆਦਾ ਗੋਭ ਦੀ ਸੁੰਡੀ ਦਾ ਤੇ ਪੱਤਾ ਲਪੇਟ ਸੁੰਡੀ ਦਾ ਅਟੈਕ ਜ਼ਿਆਦਾ ਹੈ ਆਪਣੇ ਫਸਲ ਨੂੰ। ਤੇ ਦੇਖੋ, ਜਿਹੜੀ ਗੋਭ ਦੀ ਸੁੰਡੀ ਹੈ ਉਹ ਕਿੱਦਾਂ ਪੈਦਾ ਹੁੰਦੀ, ਪਹਿਲਾਂ ਉਹਦੇ ਬਾਰੇ ਵਿੱਚ ਥੋੜ੍ਹਾ ਜਿਹਾ ਮੈਂ ਦੱਸਣਾ ਚਾਹਾਂਗਾ ਤੁਹਾਨੂੰ ਕਿ ਗੋਭ ਦੀ ਸੁੰਡੀ ਦਾ ਪਤੰਗਾ ਹੁੰਦਾ ਜਿਹੜਾ ਚਿੱਟੇ ਰੰਗ ਦਾ ਹੁੰਦਾ, ਉਹਦੇ ਪਰਾਂ ਤੇ ਦੋਨਾਂ ਤੇ ਇੱਕ ਬਿੰਦੀ ਦੇ ਵਰਗਾ ਨਿਸ਼ਾਨ ਹੁੰਦਾ। ਇਹ ਪਤੰਗਾ ਕੀ ਕਰਦਾ ਕਿ ਪੱਤੇ ਦੀ ਬੈਕ ਸਾਈਡ ਤੇ ਆਂਡੇ ਦਿੰਦਾ। ਉਹ ਆਂਡੇ ਤੋਂ ਫਿਰ ਇੱਕ ਲਾਰਚੀ ਨਾਲ ਸੁੰਡੀ ਥੱਲੇ ਜਾਂਦੀ ਹੈ। ਥੱਲੇ ਜਿਵੇਂ ਪਾਣੀ ਹੈ ਜਾਂ ਮਿੱਟੀ ਹੈ ਉਹਦੇ ਤੇ ਜਾ ਕੇ, ਜਿਵੇਂ ਪਾਣੀ ਹੈ ਤੇ ਪਾਣੀ ਤੋਂ ਤੈਰ ਕੇ ਨਾਲ ਤਣੇ ਦੇ ਨਾਲ ਜੁੜ ਕੇ ਥੋੜ੍ਹਾ ਜਿਹਾ ਉੱਤੇ ਜਾ ਕੇ ਗੋਭ ਦੇ ਅੰਦਰ ਵੜ ਜਾਂਦੀ, ਅੰਦਰ ਜਾ ਕੇ ਗੋਭ ਨੂੰ ਕੱਟ ਦਿੰਦੀ। ਜਿਹੜਾ ਲਾਈਫ ਸਾਈਕਲ ਹੈ ਇੱਕ ਸੁੰਡੀ ਦਾ ਇੱਕੀ ਦਿਨਾਂ ਦਾ ਹੁੰਦਾ, ਲੇਕਿਨ ਇੱਕੀ ਦਿਨਾਂ ਵਿੱਚੋਂ ਜਿਹੜਾ ਸੁੰਡੀ ਜਦੋਂ ਬਣਦੀ ਹੈ ਨਾ, ਉਹ ਇਹੀ ਆਪਣੀ ਫਸਲ ਨੂੰ ਨੁਕਸਾਨ ਕਰਦੀ, ਨਾ ਪਤੰਗੇ ਨੇ ਕਰਨਾ ਨਾ ਆਂਡੇ ਨੇ ਕਰਨਾ। ਤੇ ਇਹ ਸੁੰਡੀ ਇੱਕ ਗੋਭ ਨੂੰ ਜਾਂ ਇੱਕ ਤੋਂ ਵੱਧ ਗੋਭਾਂ ਨੂੰ ਨੁਕਸਾਨ ਕਰ ਸਕਦੀ। ਪੰਜ ਸੱਤ ਦਿਨਾਂ ਬਾਅਦ ਇਹਦੀ ਸਟੇਜ ਚੇਂਜ ਹੋ ਜਾਂਦੀ, ਇਹ ਪਿਊਪਾ ਬਣਦਾ, ਪਿਊਪਾ ਤੋਂ ਫਿਰ ਪਤੰਗਾ ਬਣਦਾ। ਇਹ ਸਾਰਾ ਸਾਈਕਲ ਮੈਂ ਜਦੋਂ ਤੁਹਾਨੂੰ ਦੱਸਿਆ ਕਿ ਇੱਕੀ ਦਿਨਾਂ ਦਾ। ਤੇ ਇਹਨੂੰ ਬ੍ਰੇਕ ਕਰਨ ਲਈ ਆਪਣੇ ਕੋਲ ਦਵਾਈ ਆਉਂਦੀ ਐਕੋਨਾਈਟ ਗੋਲਡ। ਇੱਕ ਤੇ ਇਹਦਾ ਇਹ ਫਾਇਦਾ ਕਿ ਇਹ ਲੰਬੇ ਟਾਈਮ ਤੱਕ ਆਪਣੀ ਫਸਲ ਤੇ ਅਸਰ ਰੱਖੇਗੀ, ਜਿਹਦੇ ਵਿੱਚ ਕਿ ਗੋਭ ਦੀ ਸੁੰਡੀ ਦਾ ਅਟੈਕ ਜਲਦੀ ਨਾ ਹੋਵੇ। ਇਹ ਸਿਸਟੈਮਿਕ ਦਵਾਈ ਹੈ ਤੇ ਜਿਹੜੀ ਕਿ ਪੌਦੇ ਦੇ ਅੰਦਰ ਰਚ ਕੇ ਕੰਮ ਕਰੇ, ਉਹ ਲੰਬੇ ਸਮੇਂ ਤੱਕ ਅਸਰ ਰਹੇਗੀ। ਇਹਦੇ ਨਾਲ ਨਾਲ ਪੱਤਾ ਲਪੇਟ ਸੁੰਡੀ ਦਾ ਵੀ ਆਪਣਾ ਅਟੈਕ ਇਕੱਠਾ ਹੀ ਹੁੰਦਾ। ਤੇ ਪੱਤਾ ਲਪੇਟ ਸੁੰਡੀ ਕੀ ਹੈ ਕਿ ਇਹਦਾ ਪਤੰਗਾ ਭੂਰੇ ਜਿਹੇ ਰੰਗ ਦਾ ਹੁੰਦਾ, ਜਿਹੜਾ ਕਿ ਤੇਜ਼ ਤੇਜ਼ ਅੱਗੇ ਉੱਡਦਾ। ਇਹ ਵੀ ਪੱਤੇ ਦੇ ਅੰਦਰ ਆਂਡੇ ਦਿੰਦਾ ਤੇ ਉੱਥੋਂ ਫਿਰ ਪੱਤਾ ਲਪੇਟ ਸੁੰਡੀ ਬਣਦੀ ਹੈ, ਜਿਹੜੀ ਕਿ ਪੱਤੇ ਦਾ ਕਲੋਰੋਫਿਲ ਨੂੰ ਚੂਸ ਕੇ, ਹਰਾਪਨ ਨੂੰ ਚੂਸ ਕੇ ਪੱਤੇ ਨੂੰ ਇਕੱਠਾ ਕਰੀ ਜਾਂਦੀ। ਤੇ ਆਪਾਂ ਨੂੰ ਥੋੜ੍ਹੇ ਦਿਨਾਂ ਬਾਅਦ ਪਤਾ ਚੱਲਦਾ ਕਿ ਜਦੋਂ ਪੱਤੇ ਚਿੱਟੇ ਚਿੱਟੇ ਜਿਹੇ ਰੰਗ ਦੇ ਹੋ ਜਾਂਦੇ ਕਿ ਆਪਣੇ ਜਿਹੜਾ ਖੇਤ ਹੈ ਉਹਦੇ ਵਿੱਚ ਪੱਤਾ ਲਪੇਟ ਸੁੰਡੀ ਦਾ ਅਟੈਕ ਹੋ ਗਿਆ। ਤੇ ਇਹਦੇ ਲਈ ਵੀ ਆਪਾਂ ਐਕੋਨਾਈਟ ਗੋਲਡ ਹੈ, ਇਹ ਇੱਕ ਤੇ ਸਪਰੇਅ ਕਰਨੀ ਕਰਨੀ ਕਿਉਂਕਿ ਪੱਤਾ ਲਪੇਟ ਸੁੰਡੀ ਤੇ ਗੋਭ ਦੀ ਸੁੰਡੀ ਦਾ ਅਟੈਕ ਆਉਂਦਾ। ਨਾਲ ਇਹਦੇ ਵਿੱਚ ਆਪਾਂ ਯੂਸ਼ੋਰ ਆਪਣੀ ਇੱਕ ਦਵਾਈ ਹੈ, ਉਹਦੇ ਆਪਾਂ ਸੱਠ ਤੋਂ ਸੱਤਰ ਗ੍ਰਾਮ ਇੱਕ ਕਿੱਲੇ ਦੇ ਨਾਲ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ, ਜਿਹਦੇ ਨਾਲ ਕਿ ਪੱਤਾ ਲਪੇਟ ਸੁੰਡੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਛੇਤੀ ਕੰਟਰੋਲ ਹੋ ਜਾਏ। ਪੱਤਾ ਲਪੇਟ ਸੁੰਡੀ ਦਾ ਅਟੈਕ ਹੈ ਤੇ ਤੇਜ਼ ਮੀਂਹ ਪੈ ਜਾਂਦਾ ਨਾ, ਉਹਦੇ ਨਾਲ ਵੀ ਕੰਟਰੋਲ ਹੋ ਜਾਂਦੀ, ਫਿਰ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ, ਆਪਣੇ ਸਪਰੇਅ ਦਾ ਖਰਚਾ ਬਚ ਸਕਦਾ। ਲੇਕਿਨ ਗੋਭ ਦੀ ਸੁੰਡੀ ਹੈ ਉਹ ਪਾਣੀ ਦੇ ਉੱਤੇ ਤੈਰਦੀ ਹੈ, ਇਸ ਲਈ ਗੋਭ ਦੀ ਸੁੰਡੀ ਪਾਣੀ ਤੇਜ਼ ਜ਼ਿਆਦਾ ਹੈ, ਬਰਸਾਤ ਜਾਂ ਘੱਟ ਹੈ, ਉਹਦੇ ਨਾਲ ਗੋਭ ਦੀ ਸੁੰਡੀ ਨੂੰ ਕੋਈ ਫਰਕ ਨਹੀਂ, ਉਹਨੇ ਆਪਣਾ ਨੁਕਸਾਨ ਕਰਨਾ, ਇਸ ਲਈ ਉਹਦੇ ਆਪਾਂ ਨੂੰ ਸਪਰੇਅ ਕਰਨੀ ਜ਼ਿਆਦਾ ਜ਼ਰੂਰੀ। ਇਹਦੇ ਨਾਲ ਨਾਲ ਜਿੱਦਾਂ ਹੁਣ ਆਉਣ ਵਾਲੇ ਟਾਈਮ 'ਤੇ ਤੇਲੇ ਦਾ ਅਟੈਕ ਆਉਂਦਾ, ਬੀ ਪੀ ਐਚ ਜਿਹਨੂੰ ਕਹਿੰਦੇ ਬਰਾਊਨ ਪਲਾਂਟ ਹੋਪਰ ਆ ਜਾਂਦਾ। ਤੁਸੀਂ ਦੇਖਿਆ ਹੋਣਾ ਕਿ ਬਰਾਊਨ ਪਲਾਂਟ ਹੋਪਰ ਕਿੱਥੇ ਆਉਂਦਾ ਕਿ ਜ਼ਮੀਨ ਦੇ ਨਾਲ ਥੱਲੇ ਹੁੰਦਾ, ਤੇ ਇਹ ਥੱਲਿਓਂ ਦੀ ਰਸ ਚੂਸਦਾ ਤੇ ਆਪਣੇ ਜਿੱਦਾਂ ਦੱਗੀਆਂ 'ਚ ਬਣ ਜਾਂਦੀਆਂ ਨਾ ਖੇਤ ਵਿੱਚ, ਆਪਾਂ ਨੂੰ ਉਦੋਂ ਪਤਾ ਚੱਲਦਾ ਕਿ ਆਪਣੇ ਖੇਤ ਵਿੱਚ ਤੇਲੇ ਦਾ ਅਟੈਕ ਆ ਗਿਆ।
ਦੇਖੋ, ਇਹ ਦਵਾਈ ਦੱਸਣ ਤੋਂ ਪਹਿਲਾਂ ਮੈਂ ਇਹਦੇ ਸਪਰੇਅ ਦੇ ਬਾਰੇ ਵਿੱਚ ਦੱਸਾਂ, ਜਿਹੜੇ ਕਿ ਆਪਾਂ ਨੂੰ ਇੱਕ ਵਾਰੀ ਸਪਰੇਅ ਕਰੀਏ ਤੇ ਵਾਰ-ਵਾਰ ਸਪਰੇਅ ਕਰਨੀ ਨਾ ਪਏ, ਆਪਣਾ ਸਪਰੇਅ ਦਾ ਖਰਚਾ ਬਚੇ। ਆਪਾਂ ਜਿਹਦਾ ਸਪਰੇਅ ਕਰਦੇ, ਆਪਾਂ ਕੀ ਕਰਦੇ ਕਿ ਗਏ ਵਾਪਸ ਆਏ, ਇੱਦਾਂ ਹੀ ਸਾਰੇ ਕਿਸਾਨ ਭਰਾ ਸਪਰੇਅ ਕਰਦੇ ਨੇ, ਲੇਕਿਨ ਤੇਲਾ ਕੀ ਹੈ, ਛਾਲਾਂ ਮਾਰ ਕੇ ਅਗਲੇ ਖੇਤ ਵਿੱਚ ਚਲੇ ਜਾਂਦਾ। ਹੋਰ ਪੰਜ ਸੱਤ ਦਿਨਾਂ ਬਾਅਦ ਜਦੋਂ ਆਪਣੀ ਦਵਾਈ ਦਾ ਅਸਰ ਘਟਦਾ ਹੈ ਤੇ ਨਾਲ ਦਾ ਬੰਦਾ ਸਪਰੇਅ ਕਰਦਾ, ਜਦੋਂ ਉੱਥੇ ਅਟੈਕ ਹੋ ਗਿਆ, ਆਹ ਤੇਲਾ ਵਾਪਸ ਆਪਣੇ ਖੇਤ ਵਿੱਚ ਆ ਜਾਂਦਾ। ਇਹਦੇ ਲਈ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੀ ਕਰਨਾ ਹੈ ਕਿ ਖੇਤ ਦੇ ਚਾਰੋਂ ਪਾਸੇ ਦੋ ਟੋਲੀਆਂ ਲੱਗਣ, ਤਿੰਨ ਲੱਗਣ, ਇੱਕ ਲੱਗੇ, ਆਪਾਂ ਚਾਰੋਂ ਪਾਸੇ ਸਪਰੇਅ ਕਰਕੇ ਆਪਣੀ ਖੇਤ ਦੀ ਨਾਕਾਬੰਦੀ ਕਰ ਲੈਣੀ, ਜਿਹਦੇ ਨਾਲ ਕਿ ਤੇਲਾ ਨਾਲ ਦੇ ਖੇਤ ਵਿੱਚ ਨਾ ਜਾਏ। ਔਰ ਦੂਸਰਾ ਕੰਮ ਕਰਨਾ ਹੈ ਕਿ ਵੀ ਖੇਤ ਵਿੱਚ ਅੱਧਾ ਇੰਚ ਤੋਂ ਲੈ ਕੇ ਇੱਕ ਇੰਚ ਦੇ ਵਿੱਚ ਵਿੱਚ ਪਾਣੀ ਖੜਾ ਰੱਖਣਾ, ਜ਼ਿਆਦਾ ਪਾਣੀ ਨਹੀਂ ਖੜਾ ਰੱਖਣਾ, ਕਿਉਂਕਿ ਜ਼ਿਆਦਾ ਪਾਣੀ ਖੜਾ ਰੱਖਾਂਗੇ ਤੇ ਪਾਣੀ ਗਰਮ ਨਹੀਂ ਹੋਏਗਾ। ਪਾਣੀ ਗਰਮ ਹੋ ਕੇ ਥੱਲੇ ਭਾਫ ਬਣੇਗੀ, ਥੱਲੇ ਉਹਦੇ ਤੇਲਾ ਉੱਤੇ ਨੂੰ ਆਏਗਾ। ਫਿਰ ਆਪਾਂ ਜਦੋਂ ਸਪਰੇਅ ਕਰਦੇ ਹਾਂ, ਉੱਦਾਂ ਸਪਰੇਅ ਕਰੀਏ ਤਾਂ ਕਿ ਇੱਕ ਵਾਰੀ ਸਪਰੇਅ ਕਰਨ ਨਾਲ ਹੀ ਆਪਣਾ ਤੇਲਾ ਕੰਟਰੋਲ ਹੋਏ। ਉਹਦੇ ਲਈ ਆਪਣੇ ਕੋਲ ਚੈਕਰਸ ਦੇ ਨਾਂ ਤੇ ਦਵਾਈ ਆਉਂਦੀ, ਇਹ ਇੱਕ ਸੌ ਵੀਹ ਗ੍ਰਾਮ ਇੱਕ ਕਿੱਲੇ ਦੀ ਸਪਰੇਅ ਹੋਣੀ। ਇਹਨੂੰ ਤੁਸੀਂ ਆਮ ਦੂਜੀਆਂ ਦਵਾਈਆਂ ਵਿੱਚ ਮਿਕਸ ਕਰਕੇ ਵੀ ਪਾ ਸਕਦੇ ਹੋ। ਇਹ ਧਿਆਨ ਰੱਖਣਾ, ਕਦੇ ਵੀ ਘੋਲ ਇਕੱਠਾ ਨਹੀਂ ਬਣਾਉਣਾ ਕਿਸੇ ਵੀ ਦਵਾਈ ਦਾ। ਘੋਲ ਵੱਖਰੇ ਵੱਖਰੇ ਬਣਾ ਕੇ ਢੋਲੀ ਵਿੱਚ ਤੁਸੀਂ ਇਕੱਠਾ ਸਪਰੇਅ ਕਰ ਸਕਦੇ ਹੋ। ਘੋਲ ਇਕੱਠਾ ਬਣਾ ਕੇ ਰੱਖੋਗੇ ਤਾਂ ਦਵਾਈ ਫਟਣ ਦਾ ਡਰ ਡਰ ਰਹਿੰਦਾ ਤੇ ਉਹਦਾ ਅਸਰ ਅੱਗੇ ਨਹੀਂ ਰਹੇ। ਕਿਸਾਨ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਵੀ ਹੈ ਕਿ ਯੂਰੀਆ ਦੀ ਵਰਤੋਂ ਆਪਾਂ ਘਟਾਈਏ। ਯੂਰੀਆ ਦੀ ਵਰਤੋਂ ਆਪਾਂ ਕਿਉਂਕਿ ਦਿਨੋਂ ਦਿਨ ਵਧਾਈ ਨੇ, ਜਿਹਨਾਂ ਨਾਲ ਕਿ ਆਪਣੇ ਕੀੜਿਆਂ ਦਾ ਅਟੈਕ ਤੇ ਬਿਮਾਰੀਆਂ ਦਾ ਅਟੈਕ ਵਧੀ ਜਾ ਰਿਹਾ। ਉਹਦੀ ਵਰਤੋਂ ਆਪਾਂ ਘਟਾਈਏ ਹੌਲੀ ਹੌਲੀ ਤੇ ਜਿੰਨੇ ਕੁ ਲੋੜ ਹੈ ਆਪਾਂ ਓਨਾ ਆਪਾਂ ਵਰਤੋਂ ਕਰੀਏ। ਧੰਨਵਾਦ ਜੀ, ਧੰਨਵਾਦ।